ਲੈਂਡ ਪੂਲਿੰਗ ਦੇ ਵਿੱਚ ਜੇ ਤੁਸੀਂ ਜ਼ਮੀਨ ਦੇਤੀ, 1 ਏਕੜ ਦੇ ਬਦਲੇ 1000 ਗਜ਼ ਦਾ ਰਿਹਾਇਸ਼ੀ ਪਲਾਟ, ਜਿਹਨੂੰ ਕਿ ਹੁਣੀ ਦੱਸਿਆ ਮੈਡਮ ਨੇ ਕਿ ਤੁਸੀਂ 5-5 ਗਜ਼ ਦੇ ਦੋ ਵੀ ਲੈ ਸਕਦੇ ਹੋ, 250-250 ਗਜ਼ ਦੇ ਚਾਰ ਵੀ ਲੈ ਸਕਦੇ ਹੋ।
ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਮੁਲਕ ਦੇ ਵਿੱਚ ਕਿਤੇ ਬਣੀ ਨਹੀਂ ਹੋਣੀ ਹੈਗੀ।
ਉਸ ਤੋਂ ਬਾਅਦ ਜਿਹੜਾ ਕਿਸਾਨ ਨੂੰ ਹੈ 1000 ਗਜ਼ ਦਾ ਰਿਹਾਇਸ਼ੀ ਪਲਾਟ ਤੇ 200 ਗਜ਼ ਦਾ ਕਮਰਸ਼ੀਅਲ ਪਲਾਟ ਜਿਹੜਾ ਹੈਗਾ, ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਦਿੱਤਾ ਜਾਏਗਾ।
ਮੁੱਦਾ ਦਰਬਾਰ ਸਾਹਿਬ ਨੂੰ ਧਮਕੀਆਂ ਦੇਣ ਦਾ ਬਹੁਤ ਵੱਡਾ ਔਰ ਇੰਪੋਰਟੈਂਟ ਹੈ, ਪਰ ਇੱਕ ਮੁੱਦਾ ਹੋਰ ਹੈ ਬਹੁਤ ਇੰਪੋਰਟੈਂਟ ਔਰ ਖਾਸ ਹੈ, ਜਿਹੜਾ ਕਿ ਉਠਾਇਆ ਨਹੀਂ ਜਾ ਰਿਹਾ ਤਰੀਕੇ ਨਾਲ, ਔਰ ਉਹਦੇ ਕਾਰਨ ਪੰਜਾਬ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਜਾਊਗਾ, ਪੰਜਾਬ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਊਗਾ ਜੇ ਆਪਾਂ ਇਹਦੇ ਵੱਲ ਧਿਆਨ ਨਾ ਦਿੱਤਾ, ਕਿਉਂਕਿ ਸਾਰਿਆਂ ਦਾ ਹੀ ਇੱਕ ਹੀ ਲਕਸ਼ ਹੈ, ਇੱਕ ਹੀ ਮਕਸਦ ਹੈ, ਕਿਸੇ ਨਾ ਕਿਸੇ ਤਰ੍ਹਾਂ ਨਾਲ ਪੰਜਾਬ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ ਜਾਵੇ। ਤਰੀਕਾ ਚਾਹੇ ਕੋਈ ਵੀ ਵਰਤੋ, ਬਸ ਪੰਜਾਬ ਦੀ ਜ਼ਮੀਨ ਹਥਿਆ ਲਓ ਤੇ ਪੰਜਾਬੀਆਂ ਨੂੰ ਖਾਲੀ ਕਰ ਦਿਓ। ਇਹੀ ਇੱਕ ਤਰੀਕਾ ਇਹਨਾਂ ਦਾ। ਤੁਹਾਨੂੰ ਪਤਾ ਹੀ ਆ ਕਿ ਰੋਡ ਦੇ ਨਾਂ ਤੇ, ਟ੍ਰੇਨ ਲਾਈਨ ਦੇ ਨਾਂ ਤੇ, 4 ਲੇਨ ਹਾਈਵੇ, ਐਕਸਪ੍ਰੈਸ ਹਾਈਵੇ, ਐਵੇਂ ਦੇ ਹਾਈਵੇਆਂ ਦੇ ਨਾਂ ਤੇ ਜ਼ਮੀਨ ਜ਼ਬਰਦਸਤੀ ਕਬਜ਼ਾਈ ਜਾ ਰਹੀ ਆ। ਔਰ ਹੁਣ ਇੱਕ ਨਵਾਂ ਪਲਾਨ ਭਗਵੰਤ ਮਾਨ ਲੈ ਕੇ ਆਇਆ ਵਾ, ਇੱਕ ਨਵਾਂ ਲੁਧਿਆਣਾ ਵਸਾਉਣ ਦੇ ਲਈ, ਜਿਹਦੇ ਲਈ ਬਹੁਤ ਸਾਰੀ ਜ਼ਮੀਨ ਉਜਾੜੀ ਜਾਏਗੀ, ਬਹੁਤ ਸਾਰੀ ਜ਼ਮੀਨ ਹਥਿਆਈ ਜਾਏਗੀ। ਸਾਰਾ ਲੁਧਿਆਣਾ ਜਿਹੜਾ ਪਹਿਲੋਂ ਵਸਾਇਆ ਵਾ, ਉਹਦੇ ਸਾਰਾ ਬਿਹਾਰੀਆਂ ਦਾ ਕਬਜ਼ਾ ਵਾ, ਸਾਰੇ ਬਿਹਾਰੀ ਹੋ ਗਏ। ਤੇ ਨਵਾਂ ਲੁਧਿਆਣਾ ਉਹਨਾਂ ਲਈ ਫਿਰ ਤੋਂ ਵਸਾਇਆ ਜਾ ਰਿਹਾ ਔਰ ਸਾਡੀ ਜ਼ਮੀਨ ਉਜਾੜੀ ਜਾਏਗੀ, ਸਾਡੇ ਪਿੰਡ ਉਜਾੜੇ ਜਾਣਗੇ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਵਾ, ਤੇ ਜੇ ਜ਼ਮੀਨ ਹੀ ਨਾ ਰਹੀ ਤੇ ਫਿਰ ਰਹੂਗਾ ਸਾਡੇ ਕੋਲੇ ਕੀ? ਇਹ ਜਿਹੜੀ ਜ਼ਮੀਨ ਅੱਜ ਆਨੇ ਬਹਾਨੇ ਲੈ ਰਹੇ ਆ, ਇਹਦੀ ਕੀਮਤ ਨਹੀਂ, ਬੇਸ਼ਕੀਮਤੀ ਹੈ। ਤੇ ਇਹਦੇ ਲਈ ਸਾਨੂੰ ਸੋਚਣਾ ਚਾਹੀਦਾ, ਉੱਠਣਾ ਚਾਹੀਦਾ, ਵਿਰੋਧ ਕਰਨਾ ਚਾਹੀਦਾ ਵਾ। ਇਹ ਬਹਾਨਿਆਂ ਨਾਲ ਜਿਹੜੀ ਸਾਡੀ ਜ਼ਮੀਨ ਹਥਿਆਈ ਜਾ ਰਹੀ ਹੈ, ਇਹ ਸਾਡੇ ਤੇ ਪੂਰੀ ਤਰ੍ਹਾਂ ਨਾਲ ਹਾਵੀ ਹੋਣ ਦਾ ਇੱਕ ਪਲਾਨ ਹੈ, ਕਬਜ਼ਾ ਕਰਨ ਦਾ ਪਲਾਨ ਹੈ। ਕਿਉਂਕਿ ਜਦੋਂ ਸਾਧਨ ਹੀ ਉਹਨਾਂ ਦੇ ਕੋਲ ਹੋਣਗੇ, ਫਿਰ ਅਸੀਂ ਤਾਂ ਉਹਨਾਂ ਦੇ ਨੌਕਰ ਹੀ ਆ ਨਾ, ਅਸੀਂ ਤਾਂ ਫਿਰ ਨੌਕਰ ਹੀ ਰਹਿ ਗਏ ਨਾ ਉਹਨਾਂ ਦੇ, ਮਾਲਕ ਤਾਂ ਉਹ ਬਣ ਗਏ। ਤੇ ਜੇ ਨੌਕਰ ਨਹੀਂ ਬਣਨਾ ਤੇ ਫਿਰ ਉੱਠੋ, ਵਿਰੋਧ ਕਰੋ, ਉੱਠੋ, ਬੋਲੋ, ਉੱਠੋ, ਖਿਲਾਫਤ ਕਰੋ। ਪੰਜਾਬ ਦੇ ਜਿੱਥੇ ਪਹਿਲੇ ਘੱਟੋ ਘੱਟ 5 ਕਿੱਲੇ ਇੱਕ ਪਰਿਵਾਰ ਨੂੰ ਆਉਂਦੇ, ਉੱਥੇ 2-2, 2.5-2.5 ਕਿੱਲੇ ਰਹਿ ਗਏ ਆ। ਜ਼ਮੀਨ ਤਾਂ ਪਹਿਲੋਂ ਹੀ ਨਹੀਂ ਰਹਿ ਗਈ।
ਤੇ ਜੇ ਇਹਨਾਂ ਨੇ ਆ ਵੀ ਜਿਹੜੀ express way, highway, train line, new city ਵਸਾਉਣ ਦੇ ਨਾਂ ਤੇ ਕਬਜ਼ਾ ਲਏ, ਤੇ ਫਿਰ ਪੰਜਾਬ ਦਾ ਕੁਛ ਨਹੀਂ ਬਚਣਾ ਜੇ। ਔਰ ਨੈਕਸਟ ਭਵਿੱਖ ਜਿਹੜਾ ਵਾ, ਉਸੇ ਸਟੇਟ ਦਾ ਜਾਂ ਉਸੇ ਦੇਸ਼ ਦਾ ਵਾ ਜਿਹਦੇ ਕੋਲੇ ਖੇਤੀ ਲਈ ਜ਼ਮੀਨ ਹੈ, ਖੇਤੀ ਲਈ ਪਾਣੀ ਹੈ। ਬਾਕੀ ਕਿਸੇ ਚੀਜ਼ ਦਾ ਭਵਿੱਖ ਨਹੀਂ ਜੇ ਰਹਿਣਾ, ਇਸੇ ਚੀਜ਼ ਦਾ ਭਵਿੱਖ ਸੁਰੱਖਿਅਤ ਜੇ। ਇਹਦੇ ਖਿਲਾਫ ਬੋਲੋ, ਇਹਦੀ ਖਿਲਾਫਤ ਕਰੋ। ਜੇ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਬਚਾਉਣਾ ਤੇ ਇਹਦਾ ਵਿਰੋਧ ਕਰੋ, ਕਿਉਂਕਿ ਇਹ ਬਹਾਨਿਆਂ ਨਾਲ ਸਾਡੇ ਤੋਂ ਖੋਹ ਰਹੇ ਆ ਸਾਡੀਆਂ ਜ਼ਮੀਨਾਂ। ਔਰ ਜਦੋਂ ਤੱਕ ਸਾਡੀਆਂ ਜ਼ਮੀਨਾਂ ਸਾਡੇ ਕੋਲ ਆ, ਉਦੋਂ ਤੱਕ ਪਾਕਿਸਤਾਨ ਭਾਰਤ ਦਾ ਦੁਸ਼ਮਣ ਰਹੂਗਾ, ਉਦੋਂ ਤੱਕ ਵਾਹਗਾ ਬਾਰਡਰ ਬੰਦ ਰਹੂਗਾ, ਉਦੋਂ ਤੱਕ ਵਪਾਰ ਬੰਦ ਰਹੂਗਾ। ਜਿੱਦਣ ਇਹਨਾਂ ਕੋਲੇ ਆ ਜ਼ਮੀਨ ਪੂਰੀ ਆ ਗਈ, ਉਸੇ ਦਿਨ ਵਾਹਗਾ ਬਾਰਡਰ ਵੀ ਖੁੱਲ੍ਹ ਜਾਊਗਾ, ਵਪਾਰ ਵੀ ਖੁੱਲ੍ਹ ਜਾਊਗਾ ਔਰ ਇਹ ਇੰਟਰਨੈਸ਼ਨਲ ਰੂਟ ਵੀ ਬਣ ਜਾਊਗਾ ਔਰ ਤੁਸੀਂ ਇਹਨਾਂ ਦੇ ਵਰਕਰ ਬਣ ਜਾਓਗੇ, ਮਾਲਕ ਬਣ ਜਾਣਗੇ। ਇੱਥੇ ਇਹ ਗੋਦਾਮ ਬਣਾਉਣਗੇ ਆਪਣੇ ਵੱਡੇ ਵੱਡੇ, ਇਹਨੂੰ ਇੱਕ ਸਟੋਰੇਜ ਹੱਬ ਬਣਾਉਣਗੇ ਪੰਜਾਬ ਨੂੰ ਇਹ। ਹੁਣ ਤੁਸੀਂ ਦੇਖ ਲਓ ਕਿ ਚੁੱਪ ਰਹਿ ਕੇ ਆਪਣੇ ਆਪ ਨੂੰ ਬਰਬਾਦ ਕਰਵਾਉਣਾ ਜਾਂ ਖਿਲਾਫਤ ਕਰਕੇ ਆਪਣੇ ਪਰਿਵਾਰ ਨੂੰ, ਆਪਣੇ ਭਵਿੱਖ ਨੂੰ ਬਚਾਉਣਾ।